ਯਾਰੋ, ਸਮੇਂ-ਸਮੇਂ ਤੇ ਸਰਕਾਰਾਂ ਆਉਂਦੀਆਂ ਨੇ ਤੇ ਕਈ ਵਾਅਦੇ ਕਰਦੀਆਂ ਨੇ, ਪਰ ਉਹਨਾਂ ਦੇ ਕੀਤੇ ਵਾਅਦੇ ਜ਼ਿਆਦਾਤਰ ਲਾਰੇ ਬਣ ਕੇ ਹੀ ਰਹਿ ਜਾਂਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਦੇ ਟਾਈਮ ਵਿੱਚ ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਪਿੰਡਾਂ ਦੇ ਹਾਲਾਤ ਬਹੁਤ ਹੀ ਬੁਰੇ ਹੋਏ ਪਏ ਨੇ। ਰੋਡ ਟੁੱਟੇ ਪਏ ਨੇ, ਜਿਸ ਕਰਕੇ ਗੱਡੀਆਂ, ਮੋਟਰਸਾਈਕਲ ਖੜਕ ਪੈਂਦੇ ਨੇ। ਸੋ ਇਹ ਤਾਂ ਰਹੀ ਪੰਜਾਬ ਦੀ ਗੱਲ। ਹਾਲ ਹੀ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜੋ ਹਿਮਾਚਲ ਤੋਂ ਆ ਰਹੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ ਹਿਮਾਚਲ ਦੀਆਂ ਕੁੜੀਆਂ ਸਰਕਾਰ ਅੱਗੇ ਬੇਨਤੀ ਕਰਦੀਆਂ ਪਈਆਂ ਨੇ ਕਿ ਤੁਸੀਂ ਸਾਡੇ ਰੋਡ ਬਣਾ ਦਿਓ, ਸਾਡੇ ਤੋਂ ਤੁਰਿਆ ਨਹੀਂ ਜਾਂਦਾ, ਆਪਾਂ ਤਾਂ ਪਹਿਲਾਂ ਹੀ ਪਤਲੀਆਂ ਵਾਂ। ਜੇ ਤਾਂ ਮੋਟੀਆਂ ਹੁੰਦੀਆਂ ਫਿਰ ਤਾਂ ਚਲੋ ਕਹਿੰਦੇ ਕਿ ਆਪਾਂ ਤੁਰ ਕੇ ਪਤਲੀਆਂ ਹੋ ਜਾਵਾਂਗੀਆਂ, ਪਰ ਆਪਾਂ ਤਾਂ ਪਹਿਲਾਂ ਹੀ ਪਤਲੀਆਂ। ਸੋ ਸਰਕਾਰ ਅੱਗੇ ਕਿਵੇਂ ਬੇਨਤੀ ਕਰਦੀਆਂ ਪਈਆਂ ਨੇ, ਆਓ ਤੁਹਾਨੂੰ ਇਸ ਛੋਟੇ ਜਿਹੇ ਵੀਡੀਓ ਕਲਿੱਪ ਵੱਲ ਲੈ ਚੱਲਦੇ ਹਾਂ।
ਕਾਂਗਰਸੀ ਨਾ ਵੋਟ ਮੰਗਣ ਤਾਂ ਬੜੀ ਛੇਤੀ ਆਈ ਜਾਂਦੇ। ਓ ਮਤ ਦੋ ਅਹਾਂ ਜੋ 5 ਲੱਖ ਰੁਪਇਆ, ਸਾੜੀ ਸੜਕ ਬਣਾਈ ਦੋ, ਹੋਰ ਕੁਛ ਨਹੀਂ ਚਾਹੀਦੇ। ਅਹਾਂ ਬਿਨਾਂ 5 ਲੱਖਾਂ ਤੇ ਸਰੀ ਜਾਂਗੇ, ਸਾਡਾ ਸਰੀ ਜਾਂਗਾ ਹੈ ਨਾ, ਪਰ ਤੂੰ ਸੜਕ ਬਣਾਈ ਦੋ, ਅਹਾਂ ਤੇ ਨਹੀਂ ਪੈਦਲ ਚਲੀ ਹੁੰਦਾ ਹੈ। ਮੈਂ ਕਿੰਨੀ ਪਤਲੀ ਹੋਈ ਗਈ ਹਾਂ, ਜਰਾ ਕੁ ਮੋਟੀ ਹੁੰਦੀ, ਛੁੱਟੀਆਂ ਕਰੀ ਕੇ ਫਿਰ ਮਿੰਜੋ ਇੱਥੇ ਚਲਾਈ ਚਲਾਈ ਕੇ ਪਤਲੀ ਕਰ ਦਿੰਦੇ ਨੇ।
ਫਿਰ ਮਾਸਟਰ ਇਸੇ ਤੇ ਪੁੱਛਦਾ, "ਇੰਨੀ ਛੁੱਟੀਆਂ ਕਿਉਂ ਕਰਦੀ?" ਚਿੱਕੜ ਹੀ ਚਿੱਕੜ ਹੋਈ ਜਾਂਦਾ, ਜ਼ਿੰਦਗੀ ਚਿੱਕੜੋ ਚਿੱਕੜ ਹੋਈ ਜਾਂਦੀ ਨ ਬਰਖਾ ਵਿੱਚ।
ਹਾਂਜੀ, ਫਿਰ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।